ਅ, ਵਿਧਾਨ ਸਭਾ ਦੀਆਂ ਪੰਜ ਸਟੇਟਾਂ ਵਿੱਚ ਇਲੈਕਸ਼ਨ ਹੋਏ ਆ, ਤਿੰਨ ਸਟੇਟਾਂ ਵਿੱਚ bjp ਦੀ ਸਰਕਾਰ ਬਣੀ ਆ। ਇਸ ਸਮੇਂ bjp ਵਰਕਰਾਂ ਵਿੱਚ ਬੜਾ ਉਤਸ਼ਾਹ ਨਜ਼ਰ ਆ ਰਿਹਾ। ਕੇਵਲ ਢਿੱਲੋਂ ਜੀ ਆ, bjp ਦੇ ਬੜੇ ਸੀਨੀਅਰ ਲੀਡਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਤੁਸੀਂ ਇਸ ਇਲੈਕਸ਼ਨ ਦੇ ਰਿਜ਼ਲਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜਾ ਰਿਜ਼ਲਟ ਆਇਆ ਨਾ, ਇਹ ਸਾਰਾ ਪੋਜ਼ਿਟਿਵ ਆਇਆ ਨਰਿੰਦਰ ਮੋਦੀ ਜੀ ਦੀ ਸੋਚ ਨੂੰ ਕਿ ਹਿੰਦੁਸਤਾਨ ਜਿਹੜਾ ਬਹੁਤ ਵੱਡੀ ਤਰੱਕੀ ਕਰ ਰਿਹਾ, ਭਾਰਤ ਵਰਸ਼ ਦੇ ਵਿੱਚ ਤਰੱਕੀ ਹੋਈ ਆ। ਲੋਕਾਂ ਨੇ ਦੇਖਿਆ ਕਿ ਨਰਿੰਦਰ ਮੋਦੀ ਜੀ ਨੇ ਜੋ ਗਰੰਟੀ ਦਿੱਤੀ ਉਹ ਤੇ ਪੂਰਾ ਉਤਰੇ ਆ। ਸੋ ਇਸੇ ਕਰਕੇ ਤਿੰਨੇ ਜਿਹੜੀਆਂ ਸਟੇਟਾਂ ਹੋਈਆਂ ਨੇ, ਤੁਸੀਂ ਰਾ- ਮੱਧ ਪ੍ਰਦੇਸ਼ ਲਾ ਲਓ, ਰਾਜਸਥਾਨ ਲਾ ਲਓ, ਛੱਤੀਸਗੜ੍ਹ ਲਾ ਲਓ, ਇਹ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਆ। ਔਰ ਅੱਗੇ ਲਈ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਗਰੰਟੀ ਨਾਲ ਕਹਿਣਾ, ਪਿਛਲੀਆਂ ਨਾਲੋਂ ਵੀ ਜ਼ਿਆਦਾ ਵੋਟਾਂ ਨਾਲ ਭਾਰਤੀ ਜਨਤਾ ਪਾਰਟੀ ਜਿੱਤ ਕੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ।
ਸਰ, ਇਸ ਦਾ ਪੰਜਾਬ ਵਿੱਚ ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ ਹੈ?
ਪੰਜਾਬ ਵਿੱਚ ਬਹੁਤ ਵੱਡਾ ਅਸਰ ਮਿਲਦਾ ਜੀ। ਲੋਕਾਂ ਨੂੰ ਸਮਝ ਲੱਗ ਗਈ ਇਸ ਗੱਲ ਦੀ ਕਿ ਜੇ ਨਰਿੰਦਰ ਮੋਦੀ ਜੀ ਹੋਣਗੇ, ਜਿਹੜੇ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉਹ ਸੂਬਾ ਤਰੱਕੀ ਕਰ ਰਿਹਾ। ਪੰਜਾਬ ਤਰੱਕੀ ਨਹੀਂ ਕਰ ਰਿਹਾ, ਅਸੀਂ ਪਿੱਛੇ ਜਾ ਰਹੇ ਹਾਂ। ਜੇਕਰ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਆਊਗੀ ਤਾਂ ਹੀ ਪੰਜਾਬ ਦੀ ਤਰੱਕੀ ਹੋਊਗੀ।
ਸਰ, ਲੋਕ ਸਭਾ ਇਲੈਕਸ਼ਨ ਦੇ ਵਿੱਚ, ਕਿਉਂਕਿ ਹੁਣ ਸਿਰ ਤੇ ਹੈਗੇ ਆ ਚੌਵੀ ਦੇ ਇਲੈਕਸ਼ਨ, ਦੋ ਤਿੰਨ ਮਹੀਨਿਆਂ ਬਾਅਦ ਇਲੈਕਸ਼ਨ ਕਦੀ ਵੀ ਹੋ ਸਕਦੇ ਨੇ, ਤੁਹਾਨੂੰ ਲੱਗਦਾ ਇਸ ਦਾ ਅਸਰ ਉਸ ਤੇ ਵੀ ਪਏਗਾ?
ਬਹੁਤ ਵੱਡੀ ਤਾਦਾਦ ਵਿੱਚ ਲੋਕਾਂ ਨੇ ਮਨ ਬਣਾ ਲਿਆ ਕਿ ਲੋਕਾਂ ਨੂੰ ਸਮਝ ਆ ਗਈ ਕਿ ਹੁਣ ਜਿਹੜੀ ਸੈਂਟਰ ਦੀ ਸਰਕਾਰ ਹੈ, ਡਬਲ ਇੰਜਨ ਦੀ ਸਰਕਾਰ ਕਹਿੰਦੇ ਆ, ਕਿ ਜੇ ਉਹ ਸਰਕਾਰ ਬਣੇਗੀ ਸੂਬੇ ਦੇ ਵਿੱਚ, ਜਿਹੜੀ ਸੈਂਟਰ ਸਰਕਾਰ ਹੋਏਗੀ, ਤਾਂ ਸੂਬੇ ਦਾ ਬ- ਜਿਹੜਾ ਵਿਕਾਸ ਹੋਏਗਾ।
ਸਰ, ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਅਹ, ਕਈ ਸਟੇਟਾਂ ਵਿੱਚ ਇਲੈਕਸ਼ਨ ਲੜਿਆ, ਨੋਟਾ ਤੋਂ ਵੀ ਘੱਟ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਮਿਲੀਆਂ। ਪੰਜਾਬ ਅਤੇ ਦਿੱਲੀ ਵਿੱਚ ਸਰਕਾਰ ਆ, ਤੁਸੀਂ ਪੰਜਾਬ ਦੇ ਬੜੇ bjp ਦੇ ਬੜੇ ਸੀਨੀਅਰ ਲੀਡਰ ਹੋ, ਕੀ ਲੱਗਦਾ ਤੁਹਾਨੂੰ ਜਿਹੜਾ ਹੈ ਇਹਨਾਂ ਰਿਜ਼ਲਟ ਆਇਆ, ਇਸ ਦਾ ਪੰਜਾਬ ਆਮ ਆਦਮੀ ਪਾਰਟੀ ਉੱਤੇ ਕੀ ਅਸਰ ਪਏਗਾ?
ਇਹਦਾ ਸਿੱਧਾ ਅਸਰ ਆ ਜੀ ਕਿ ਪੰਜਾਬ ਦੇ ਵਿੱਚ ਲੋਕ ਬਿਲਕੁਲ ਨਿਰਾਸ਼ ਨੇ। ਉਹਨਾਂ ਨੇ ਬਹੁਤ ਵੱਡਾ ਇੱਕ ਮੈਂਡੇਟ ਦੇ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ, ਪਰ ਅੱਜ ਪੰਜਾਬ ਜਿਹੜਾ ਬਿਲਕੁਲ ਨੀਚੇ ਗਿਰਿਆ ਜਾ ਰਿਹਾ, ਪੰਜਾਬ ਵਿੱਚ ਤਰੱਕੀ ਨਹੀਂ ਹੋ ਰਹੀ। ਪੰਜਾਬ ਦੇ ਲੋਕ ਅੱਜ ਪਛਤਾ ਰਹੇ ਆ ਕਿ ਅਸੀਂ ਵੋਟਾਂ ਪਾਈਆਂ ਨੇ। ਸੋ ਇਸੇ ਕਰਕੇ ਇੱਕ ਪਰਸੈਂਟ ਤੋਂ ਬਾਕੀ ਦੇ ਜਿਹੜੇ ਸਟੇਟਾਂ ਨੇ, ਹੁਣ ਪੰਜਾਬ ਦੇ ਲੋਕ ਵੀ ਸਮਝਣ ਲੱਗੇ ਕਿ ਉਹ ਸਟੇਟਾਂ ਵਾਲੇ ਸਮਝਦਾਰ ਨੇ। ਉਹ ਕਹਿੰਦੇ ਜਿਹਦੀ ਸੈਂਟਰ ਦੀ ਸਰਕਾਰ ਆ, ਉਹਨੂੰ ਵੋਟ ਪਾਓ ਤਾਂ ਕਿ ਸਾਡੇ ਸੂਬੇ ਦੀ ਵਿਕਾਸ ਹੋ ਸਕੇ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜੋ ਵਾਅਦੇ ਕੀਤੇ ਸੀ, ਬਿਲਕੁਲ ਫੇਲ ਹੋ ਗਏ।
ਉਹ ਕ- ਆਮ ਆਦਮੀ ਪਾਰਟੀ ਦਾ ਇੱਕ ਐਲੀਗੇਸ਼ਨ ਆ, ਉਹ ਕਹਿੰਦੇ ਸੈਂਟਰ ਗਵਰਨਮੈਂਟ ਜਿਹੜੀ ਆ ਉਹਨਾਂ ਨਾਲ ਵਿਤਕਰਾ ਕਰ ਰਹੀ ਆ, ਉਹਨਾਂ ਦੇ ਜਿਹੜੇ ਫੰਡ, ਜਿਹੜਾ ਉਹਨਾਂ ਦਾ ਹੱਕ ਹੈ, ਉਹ ਹੱਕ ਤੋਂ ਉਹਨਾਂ ਨੂੰ ਵੰਚਿਤ ਕੀਤਾ ਜਾ ਰਿਹਾ, ਉਹ ਹੱਕ ਜਿਹੜਾ ਉਹ ਖੋਇਆ ਜਾ ਰਿਹਾ।
ਉਹ ਤਾਂ ਕੰਡੀਸ਼ਨਾਂ ਕਹਿੰਦੇ ਜਿਹੜਾ ਸੈਂਟਰ ਦੀਆਂ ਅਪਲਾਈ ਕਰ ਦੇਣ, ਸੈਂਟਰ ਗਵਰਨਮੈਂਟ ਤਾਂ ਸਾਰਿਆਂ ਨੂੰ ਬਰਾਬਰ ਟਰੀਟ ਕਰਦੀ ਆ। ਇਹ ਇਹ ਪਾਰਸ਼ੈਲਿਟੀ ਤੁਸੀਂ ਤਾਂ ਤਾਂ ਫਿਰ ਲੋਕਾਂ ਨੂੰ ਵੀ ਕਹੋਗੇ ਤਿੰਨਾਂ ਸਟੇਟਾਂ ਦੇ ਵਿੱਚ ਲੋਕਾਂ ਨੇ ਪਾਰਸ਼ੈਲਿਟੀ ਕਰਤੀ। ਤਿੰਨੇ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਪਰਸੈਂਟ ਵੀ ਵੋਟ ਨਹੀਂ ਮਿਲੀ, ਨੋਟਾਂ ਤੋਂ ਵੀ ਘੱਟ ਮਿਲੀ ਆ। ਸੋ ਨਕਾਰ ਦਿੱਤਾ ਲੋਕਾਂ ਨੇ, ਲੋਕਾਂ ਦੇ ਵਾਅਦਿਆਂ ਤੇ ਪੂਰੇ ਨਹੀਂ ਉਤਰੇ।
ਭਾਈ, ਮੇਰਾ ਲਾਸਟ ਕੁਐਸਚਨ ਹੈ ਸਰ, ਇੰਡੀਆ ਗਠਬੰਧਨ ਨੂੰ ਕਿਸ ਸਟੇਜ ਤੇ ਦੇਖ ਰਹੇ ਹੋ ਜਾਂ ਕਿਸ ਤਰ੍ਹਾਂ ਦੇਖ ਰਹੇ ਹੋ?
ਅਸੀਂ ਤਾਂ ਪਹਿਲਾਂ ਵੀ ਕਿਹਾ ਸੀ ਵੀ ਆਮ ਆਦਮੀ ਪਾਰਟੀ ਤੇ congress ਇਕੱਠੇ ਨੇ।
ਸੋ ਸਾਨੂੰ ਸਾਡੇ ਲਈ ਕੋਈ ਫਰਕ ਨਹੀਂ ਪੈਂਦਾ। ਸਾਡੀ ਜਿਹੜੀ ਹਿੰਦੁਸਤਾਨ ਆ, ਨਰਿੰਦਰ ਮੋਦੀ ਜੀ ਦੀ ਗਰੰਟੀ ਆ, ਉਹ ਲੋਕਾਂ ਨੂੰ ਸਮਝ ਆ ਗਈ ਕਿ ਜੇ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਆਪਣਾ ਭਲਾ ਹੋ ਸਕਦਾ ਤਾਂ ਸਿਰਫ ਨਰਿੰਦਰ ਮੋਦੀ ਕਰਕੇ ਹਿੰਦੁਸਤਾਨ ਦੀ ਤਰੱਕੀ ਹੋ ਰਹੀ ਹੈ। ਸੋ ਨਰਿੰਦਰ ਮੋਦੀ ਜੀ ਦੁਬਾਰਾ ਆਉਣਗੇ, ਬਾਕੀ ਜੋ ਮਰਜ਼ੀ ਗਠਬੰਧਨ ਹੋਈ ਜਾਵੇ।
ਚਲੋ, thank you sir. ਇਹ ਕੇਵਲ ਢਿੱਲੋਂ ਜੀ ਸੀਗੇ, ਜਿਹੜੇ ਕਿ ਪੰਜਾਬ bjp ਦੇ ਬੜੇ ਸੀਨੀਅਰ ਲੀਡਰ ਹੈ। ਉਹਨਾਂ ਦਾ ਕਹਿਣਾ ਹੈ ਕਿ ਤਿੰਨ ਸਟੇਟਾਂ ਵਿੱਚ bjp ਦੀ ਸਰਕਾਰ ਬਣੀ ਹੈ ਔਰ ਉਸ ਦਾ ਅਸਰ ਪੰਜਾਬ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਪੰਜਾਬ ਦੇ ਲੋਕੀ ਵੀ ਚਾਹੁੰਦੇ ਆ ਕਿ ਪੰਜਾਬ ਵਿੱਚ ਵੀ bjp ਦੀ ਸਰਕਾਰ ਬਣੇ। ਹੁਣ ਦੇਖਣਾ ਇਹ ਹੈ ਕਿ ਪੰਜਾਬ ਵਿੱਚ ਕਦੋਂ bjp ਦੀ ਸਰਕਾਰ ਬਣਦੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।